ਮਾਂ ਦੁਰਗਾ ਫੈਕਟਰੀ ਵਿੱਚ ਪਨੀਰ ਫੈਕਟਰੀ ਦਾ ਮਾਲਕ ਵੀ ਸਾਹਮਣੇ ਆਇਆ। ਕਿਹਾ ਪਨੀਰ ਨੂੰ ਨਕਲੀ ਕਹਿਣਾ ਗਲਤ, ਜੇਕਰ ਪਨੀਰ ਨਕਲੀ ਨਿਕਲਿਆ ਤਾਂ ਉਸ ਨੂੰ ਚੌਂਕ ਵਿੱਚ ਖੜ੍ਹਾ ਕਰਕੇ ਗੋਲੀ ਮਾਰ ਦਿਓ। ਕੁਝ ਦਿਨ ਪਹਿਲਾਂ ਜ਼ਿਲ੍ਹਾ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੀ ਸਰਹੱਦ ਤੇ ਨੌਸ਼ਹਿਰਾ ਪੱਤਨ ਵਿਖੇ ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਪਨੀਰ ਦੀ ਗੱਡੀ ਦੀ ਚੈਕਿੰਗ ਕੀਤੀ ਗਈ ਸੀ। ਗੁਰਦਾਸਪੁਰ ਨਾਲ ਸਬੰਧਤ ਮਾਂ ਦੁਰਗਾ ਡੇਅਰੀ ਵਿੱਚ ਇਹ ਪਨੀਰ ਤਿਆਰ ਕੀਤਾ ਗਿਆ ਸੀ। ਅਧਿਕਾਰੀਆਂ ਵੱਲੋਂ ਪਨੀਰ ਦੇ ਸੈਂਪਲ ਲੈ ਕੇ ਜਾਂਚ ਲਈ ਭੇਜੇ ਗਏ ਸਨ ਅਤੇ ਕਿਹਾ ਸੀ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਪਨੀਰ ਸ਼ੱਕੀ ਹੈ, ਕਿਉਂਕਿ ਕੁਝ ਲੋਕ ਨਕਲੀ ਪਨੀਰ ਬਣਾ ਕੇ ਬਾਜ਼ਾਰ 'ਚ ਵੇਚ ਰਹੇ ਹਨ। ਮੀਡੀਆ 'ਚ ਇਹ ਖਬਰ ਆਉਣ ਤੋਂ ਬਾਅਦ ਅਧਿਕਾਰੀ ਦੀ ਕਾਫੀ ਤਾਰੀਫ ਹੋਈ, ਪਰ ਹੁਣ ਮਾਂ ਦੁਰਗਾ ਡੇਅਰੀ ਦਾ ਮਾਲਕ ਵੀ ਸਾਹਮਣੇ ਆ ਗਿਆ ਹੈ ਅਤੇ ਆਪਣਾ ਪੱਖ ਪੇਸ਼ ਕੀਤਾ ਹੈ। ਉਸਨੇ ਕਿਹਾ ਹੈ ਕਿ ਮੀਡੀਆ 'ਚ ਉਸ ਵੱਲੋਂ ਬਣਾਏ ਪਨੀਰ ਨੂੰ ਨਕਲੀ ਦੱਸਦੇ ਹੋਏ ਖਬਰਾਂ ਆਈਆਂ ਹਨ, ਜੋ ਕਿ ਬਿਲਕੁਲ ਗਲਤ ਹੈ। ਉਸਨੇ ਕਿਹਾ ਕਿ ਜਦੋਂ ਤੱਕ ਪਨੀਰ ਦੀ ਟੈਸਟਿੰਗ ਰਿਪੋਰਟ ਨਹੀਂ ਆਉਂਦੀ, ਉਦੋਂ ਤੱਕ ਉਸ ਦੇ ਪਨੀਰ ਨੂੰ ਨਕਲੀ ਕਹਿਣਾ ਬਿਲਕੁਲ ਗਲਤ ਹੈ। ਖਬਰਾਂ ਕਾਰਨ ਉਸ ਦੇ ਕਾਰੋਬਾਰ ਨੂੰ ਕਾਫੀ ਨੁਕਸਾਨ ਹੋਇਆ ਹੈ। ਉਸਨੇ ਕਿਹਾ ਕਿ ਜੇਕਰ ਉਸ ਦਾ ਪਨੀਰ ਟੈਸਟਿੰਗ ਵਿੱਚ ਫੇਲ ਹੁੰਦਾ ਹੈ ਤਾਂ ਉਸ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ, ਪਰ ਇਸ ਤੋਂ ਪਹਿਲਾਂ ਉਸ ਦੇ ਪਨੀਰ ਨੂੰ ਨਕਲੀ ਨਹੀਂ ਕਿਹਾ ਜਾਣਾ ਚਾਹੀਦਾ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਜਦੋਂ ਉਸ ਦੇ ਪਨੀਰ ਦੀ ਜਾਂਚ ਕੀਤੀ ਤਾਂ ਉਦੋਂ ਉਸ ਨੂੰ ਵੀ ਉੱਥੇ ਬੁਲਾ ਲੈਣਾ ਚਾਹੀਦਾ ਸੀ। ਮਾਂ ਦੁਰਗਾ ਡੇਅਰੀ ਦੇ ਮਾਲਕ ਦੀਪਕ ਕੁਮਾਰ ਨੇ ਦੱਸਿਆ ਕਿ ਜੇਕਰ ਉਹਨਾਂ ਦੇ ਪਨੀਰ ਦਾ ਸੈਂਪਲ ਫੇਲ ਹੁੰਦਾ ਹੈ ਤਾਂ ਉਹ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਭੁਗਤਣ ਲਈ ਤਿਆਰ ਹਨ, ਕਿਉਂਕਿ ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਪਨੀਰ ਚੰਗੀ ਗੁਣਵੱਤਾ ਦਾ ਹੈ। ਦੀਪਕ ਕੁਮਾਰ ਨੇ ਦੱਸਿਆ ਕਿ ਬਾਜ਼ਾਰ ਜਾਂ ਘਰ 'ਚ ਮਿਲਣ ਵਾਲਾ ਦੁੱਧ ਪੰਜਾਹ ਤੋਂ ਸੱਠ ਰੁਪਏ ਪ੍ਰਤੀ ਲੀਟਰ ਤੱਕ ਵਿਕ ਰਿਹਾ ਹੈ, ਜਦੋਂ ਕਿ ਉਹਨਾਂ ਨੂੰ ਇਹੋ ਦੁੱਧ ਸਤਾਈ ਤੋਂ ਤੀਹ ਰੁਪਏ ਪ੍ਰਤੀ ਕਿਲੋ ਮਿਲਦਾ ਹੈ। ਉਸਨੇ ਦੱਸਿਆ ਕਿ ਉਸ ਦੀ ਫੈਕਟਰੀ ਵਿੱਚ ਰੋਜ਼ਾਨਾ ਚਾਰ ਹਜ਼ਾਰ ਲੀਟਰ ਦੁੱਧ ਆਉਂਦਾ ਹੈ, ਜਿਸ ਵਿੱਚੋਂ ਉਹ ਇੱਕ ਕੁਇੰਟਲ ਤੋਂ ਲੈ ਕੇ ਦਸ ਕੁਇੰਟਲ ਪਨੀਰ ਤਿਆਰ ਕਰਦਾ ਹੈ ਅਤੇ ਇਹ ਸਭ ਮੰਗ ਤੇ ਨਿਰਭਰ ਕਰਦਾ ਹੈ। ਪੰਜਾਬ ਤੋਂ ਇਲਾਵਾ ਉਸ ਦਾ ਪਨੀਰ ਜੰਮੂ, ਕਸ਼ਮੀਰ ਅਤੇ ਹਿਮਾਚਲ ਨੂੰ ਵੀ ਸਪਲਾਈ ਕੀਤਾ ਜਾਂਦਾ ਹੈ, ਪਰ ਅੱਜ ਤੱਕ ਕਿਧਰੋਂ ਵੀ ਕੋਈ ਸ਼ਿਕਾਇਤ ਨਹੀਂ ਆਈ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪਨੀਰ ਬਣਾਉਣ ਦੇ ਨਾਲ ਨਾਲ ਉਹ ਇਸ ਵਿੱਚ ਵਰਤੀ ਜਾਂਦੀ ਬਰਫ਼ ਨੂੰ ਵੀ ਆਪਣੀ ਫੈਕਟਰੀ ਵਿੱਚ ਤਿਆਰ ਕਰਦੇ ਹਨ। ਬਰਫ਼ ਬਿਲਕੁਲ ਸਾਫ਼ ਪਾਣੀ ਤੋਂ ਤਿਆਰ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਪਨੀਰ ਬਣਾਉਣ ਲਈ ਸਿਰਫ ਕੱਪੜੇ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਪਨੀਰ ਨਾ ਤਾਂ ਕਿਸੇ ਲਿਫਾਫੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਨਾ ਹੀ ਕਿਸੇ ਹੋਰ ਚੀਜ਼ ਵਿੱਚ।
ਕੀ ਨਾਂ ਆ ਤੁਹਾਡਾ?
ਮੱਲੋਵਾਲ ਬਣਦਾ ਸਰ। ਮੇਰਾ ਓਂਕਾਰ ਸ਼ਰਮਾ।
ਓਂਕਾਰ ਸ਼ਰਮਾ ਜੀ।
ਹਾਂਜੀ।
ਅਹ ਮੱਲੋਵਾਲ ਅਹ ਕਿੱਥੇ ਕੁ ਹੈਗਾ ਇਹ ਲੋਕੇਸ਼ਨ?
ਲੋਕੇਸ਼ਨ ਸਰ ਪਲਾਂਟ ਹੀ ਹੈ।
ਡੇਅਰੀ ਆ, ਕੀ ਆ ਇਹ ਜਿੱਥੇ ਬਣਦਾ? ਪਲਾਂਟ ਹੈ।
ਹਾਂਜੀ।
ਅੱਛਾ, ਕੀ ਨਾਂ ਹੈ ਪਲਾਂਟ ਦਾ?
ਮਾਂ ਦੁਰ ਮਾਂ ਦੁਰਗਾ।
ਮਾਂ ਦੁਰਗਾ। ਕਿੱਥੇ? ਕੋਈ ਲੈਂਡ ਕੋਈ ਹੋਣਾ ਇੰਪੋਰਟੈਂਟ ਚੌਂਕ ਕੋਈ ਕਿੱਥੇ?
ਮੱਲੋਵਾਲ, ਨਹਿਰ ਪੰਡੋਰੀ।
ਨਹਿਰ ਪੰਡੋਰੀ।
ਅਹ ਪੰਡੋਰੀ ਪੰਡੋਰੀ ਮੰਤਾਂ ਦੀ ਨਹਿਰ।
ਪੰਡੋਰੀ। ਹੁਣ ਪੂਰਾ ਐਡਰੈਸ ਬੋਲੋ ਜਿੱਥੇ ਇਹ ਜਿੱਥੇ ਬਣਦਾ ਪਨੀਰ ਕਿੱਥੇ, ਥੋੜਾ ਜਿਹਾ ਸਾਨੂੰ ਜਾਣ।
ਮ- ਮੱਲੋਵਾਲ ਹੀ ਹੈ ਜੀ, ਮਾਂ ਦੁਰਗਾ ਡੇਅਰੀ।
ਇਹ ਹੈ ਕਿੱਥੇ ਕੰਮ ਮੱਲੋਵਾਲ?
ਸਰ, ਨੀਅਰ ਪੰਡੋਰੀ ਮੰਤਾ।
ਮੱਦਾ ਤੇ ਪੰਡੋਰੀ। ਇਹ ਮਾਲਕ ਕੌਣ ਆ ਜਿਹੜਾ ਇਹ ਪਲਾਂਟ ਦਾ ਮਾਲਕ ਕੌਣ ਆ?
ਜੀ, ਦੀਪਕ ਕੁਮਾਰ।
ਦੀਪਕ ਕੁਮਾਰ ਜੀ। ਅੱਛਾ, ਕਿੰਨਾ ਕੁ ਗੱਡੀਆਂ ਕੱਢਦੇ ਆ ਰੋਜ਼ ਇੱਥੋਂ ਪਨੀਰ?
ਬਸ ਇਹੋ ਹੀ ਇੱਕ ਇਹ ਦੂਜੇ ਤੀਜੇ।
ਇੱਕੋ ਹੀ ਗੱਡੀ ਕੱਢਦੇ ਆ? ਕਿੱਥੇ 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 ਪਨੀਰ ਦੇਣਾ ਹੈ?
ਹਾਂਜੀ।
ਕਿੱਥੇ ਕਿੱਥੇ ਦੇਣਾ ਜਾ ਕੇ?
ਇਹ ਸਰ ਇੱਕ ਤੇ ਹੈ ਹਰਿਆਣਾ ਤੋਂ ਆਈ ਤੇ
ਹਰਿਆਣੇ ਭੁੰਗੇ ਹੀ ਦੇਣਾ, ਅੱਗੇ ਨਹੀਂ ਜਾਣਾ ਕਿਤੇ?
ਜਲੰਧਰ ਤੇ ਆਉਣਾ।
ਜਲੰਧਰ ਦੇਣਾ। ਅੱਛਾ, ਕਿਸ ਰੇਟ ਤੇ ਪਨੀਰ ਵੇਚਣਾ ਹੈ, ਕਿਸ ਰੇਟ ਤੇ ਦੇਣਾ? ਅਸਲ ਸਹੀ ਦੱਸਣਾ ਮੈਨੂੰ।
ਢਾਈ।
ਢਾਈ ਸੌ ਰੁਪਏ। ਅੱਛਾ, ਚਲੋ ਢਾਈ ਸੌ ਰੁਪਏ। ਪਨੀਰ ਦੇ ਸੈਂਪਲ ਲਓ, ਪਨੀਰ ਦੇਖੀ ਆ ਕੀ ਜੀ?
ਨਹੀਂ, ਇਹ ਕੰਡਾ ਸਰ, ਕੰਡਾ।
ਕੰਡਾ ਆ।
ਆ ਧਿਆਨ।
ਇਹਨੂੰ ਜਰਾ ਉੱਪਰ ਚੱਲ ਜਾ, ਖੋਲ ਦੇ ਸਾਰੇ ਡਰਮ। ਢਾਈ ਸੌ ਰੁਪਏ ਪਨੀਰ ਨਹੀਂ ਦੇਣਾ ਇਹ। ਤੁਹਾਡੇ ਤੋਂ ਢਾਈ ਸੌ ਨਹੀਂ ਲੈ ਸਕਦੇ ਪਨੀਰ। ਕੋਈ ਗੱਲ ਨਹੀਂ। ਹੂੰ। ਲੈ ਲਿਆ ਜੀ ਪਨੀਰ ਦੇ ਦੋ ਲਓ ਲੱਗਦਾ ਥੋੜੇ ਜਿਹੇ।
ਚਲੋ ਉੱਪਰ ਹੋ ਜਾਂਦੀ ਤੇ। ਵੇਖਿਓ ਸਰ, ਡਿੱਗਣਾ ਲੱਗ ਲੱਗ ਧਿਆਨ ਨਾਲ।
ਇੱਕ ਇੱਕ ਚ ਕਿੰਨੇ ਕਿੰਨੀਆਂ ਰੱਖੀਆਂ?
ਦਸ ਦਸ
ਇੱਕ ਇੱਕ ਚ ਦਸ ਦਸ, ਪੰਜ ਪੰਜ ਕਿਲੋ ਦੀ ਇੱਕ। ਸ਼ਰਮਾ ਜੀ,
ਲਗਭਗ ਸਾਢੇ ਪੰਜ ਕਿਲੋ ਦੀ।
ਸਾਢੇ ਪੰਜ, ਪੰਜ, ਸਾਢੇ ਪੰਜ ਹੈ ਨਾ? ਇਹ ਦਸ ਦਸ ਇੱਕ ਚ ਹੈ।
ਹਾਂ, ਪੰਜ ਪੰਜ ਕਿਲੋ ਵਾਲੇ ਸਰ ਆ ਪੈਕਿੰਗ।
ਕਿਹੜੇ? ਇਹ ਪੈਕਿੰਗ ਹੈ। ਚਲੋ, ਇਹ ਇਹ ਸਾਰਿਆਂ ਚ ਦਸ ਦਸ ਕਿਲੋ ਤਾਂ ਹੋਊਗਾ ਹੀ ਸ਼ਰਮਾ ਜੀ, ਸਾਰਿਆਂ ਚ ਦਸ ਦਸ ਕਿਲੋ ਪੈਕਟ। ਹਾਂ,
ਲੋ ਜੀ।
ਇਹ ਬਰਫ਼ ਕਿੱਥੋਂ ਲਈ ਆ?
ਹਾਂਜੀ, ਆਪਣੇ ਚਾਰ।
ਕਾਰਖਾਨਾ ਵੀ ਹੈ ਬਰਫ਼ ਦਾ?
ਹਾਂਜੀ।
ਉਹਦਾ ਤੁਹਾਨੂੰ ਪਤਾ ਵੀ ਇਹ ਬਰਫ਼ ਜਿਹੜੀ ਆ, ਇਹ ਆਪਾਂ ਉਹ ਪੈਕਟ ਤਾਂ ਰੱਖ ਸਕਦੇ ਆ ਵੀ ਉਹਦੇ ਵਿੱਚ ਨਹੀਂ ਜਾਊਗੀ ਬਰਫ਼, ਕਿਉਂਕਿ ਬਰਫ਼ ਖਾਣ ਵਾਲੀ ਨਹੀਂ ਹੁੰਦੀ।
ਹਾਂਜੀ। ਹਾਂਜੀ।
ਖਾਣ ਵਾਲੀ ਹੁੰਦੀ ਹੈ?
ਹਾਂਜੀ।
ਖਾਣ ਵਾਲੀ ਹੁੰਦੀ ਬਰਫ਼? ਸਿੱਧੀ ਪਾ ਸਕਦੇ ਹੋ? ਤੁਹਾਡੇ ਜਿਹੜੇ ਇਹ ਹਾਈਜੀਨ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ, ਇਸ ਕਰਕੇ ਸਰ, ਇਸ ਤਰ੍ਹਾਂ ਲਿਆਣੇ
ਉਹਨਾਂ ਦਾ ਹੀ ਆ।
ਪੈਸੇ ਦੇ।
ਵਾਹ, ਚਲੋ ਇੱਕ ਲਓ ਸੈਂਪਲ।
ਹਾਂਜੀ ਹਾਂਜੀ ਲੱਭੀ।
ਐਦਾਂ ਕਰੋ, ਜਿਹੜਾ ਜਿਹੜਾ ਮੈਂ ਕੱਢਦਾ ਇਹ ਚੋਂ ਲਓ ਸੈਂਪਲ।
ਹਾਂਜੀ।
ਆਨੂੰ ਛੱਡ ਦਿਓ।
ਠੀਕ ਹੈ।
ਤੇ ਅੱਠ ਇਹ ਆ, ਚਾਰ ਕੁਇੰਟਲ ਪਨੀਰ ਤਾਂ ਇਹਨਾਂ 'ਚ ਹੀ ਹੈਗਾ, ਚਾਰ ਤੋਂ ਉੱਪਰ ਹੀ ਆ। ਬਾਕੀ ਜਿਹੜਾ ਉਹ ਪੈਕਡ ਹੈ ਉਹ ਅਲੱਗ ਹੈ।
ਜਿਹੜਾ ਪਿਛਲੇ ਦਿਨਾਂ 'ਚ ਮੇਰਾ ਸੈਂਪਲ ਭਰੋਇਆ ਪਨੀਰ ਦਾ, ਬਹੁਤ ਚੰਗਾ ਸਰਕਾਰ ਨੇ ਕੰਮ ਕੀਤਾ ਜਿਹੜਾ ਇਹਦੇ 'ਚ ਧਿਆਨ ਦੇਣਾ ਸ਼ੁਰੂ ਕੀਤਾ ਸਰਕਾਰ ਨੇ ਪਨੀਰ ਦੇ ਸੈਂਪਲ ਭਰਨ ਵਾਸਤੇ। ਮੈਂ ਬਹੁਤ ਇਹ ਤੋਂ ਖੁਸ਼ ਵੀ ਹਾਂ ਅਤੇ ਮੈਂ ਥੋੜ੍ਹਾ ਨਾਰਾਜ਼ ਵੀ ਹਾਂ। ਅਤੇ ਚਲੋ ਤੁਸੀਂ ਆਏ, ਤੁਹਾਨੂੰ ਦੱਸਦੇ ਹਾਂ ਆਪਾਂ ਸਾਰਾ। ਐਕਚੁਅਲੀ ਸਰ, ਜਦੋਂ ਮੇਰਾ ਸੈਂਪਲ ਭਰਨਾ ਸ਼ੁਰੂ ਕੀਤਾ, ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ।
ਮੇਰੇ ਤੋਂ ਤੀਹ ਕਿਲੋਮੀਟਰ ਹੀ ਸਾਰਾ ਇੱਥੋਂ, ਵੀਹ ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ ਉੱਥੋਂ। ਮੈਨੂੰ ਫੋਨ ਕਰਦੇ, ਉੱਥੇ ਸੱਦ ਲੈਂਦੇ ਅਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨੇ ਆ। ਹਾਂਜੀ, ਉਹਨਾਂ ਦੀ ਗੱਲ ਸਹੀ ਆ ਜੀ, ਉਹ ਦੁੱਧ ਸੱਠ ਰੁਪਏ ਖਰੀਦਦੇ ਆ, ਪੰਜਾਹ ਰੁਪਏ ਦੁੱਧ ਦਾ ਰੇਟ ਹੈ। ਦੇਖੋ, ਘਰਾਂ 'ਚ ਤਾਂ ਇਹੀ ਰੇਟ ਵਿਕਦਾ ਦੁੱਧ, ਭੋਲੇ ਭਾਲੇ ਲੋਕੀ ਨੇ, ਉਹਨਾਂ ਨੂੰ ਸੱਠ ਰੁਪਏ ਵੀ ਮਿਲਦਾ, ਸੱਤਰ ਵੀ ਮਿਲਦਾ, ਸੱਠ ਵੀ, ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੈਗੀ ਦੁੱਧ ਚੈੱਕ ਕਰਨ ਵਾਲੀ। ਸਰ, ਜਦੋਂ ਅਸੀਂ ਦੁੱਧ ਖਰੀਦਦੇ ਹਾਂ, ਆਪਾਂ ਦੁੱਧ ਨੂੰ ਚੈੱਕ ਕਰਕੇ ਫਿਰ ਖਰੀਦਦੇ ਹਾਂ। ਦੁੱਧ ਦੀ ਦੋ ਫੈਂਟ ਵੀ ਆਉਂਦੀ ਆ, ਦੁੱਧ ਦੀ ਤਿੰਨ ਜ਼ੀਰੋ ਫੈਂਟ ਵੀ ਹੁੰਦੀ ਆ, ਸਾਢੇ ਤਿੰਨ ਵੀ, ਦਸ ਫੈਂਟ ਤੱਕ ਦੁੱਧ ਜਿਹੜੀ ਆ, ਦੁੱਧ ਦੀ ਖਰੀਦ ਆਪਾਂ ਕਰਦੇ ਹਾਂ। ਰਹੀ ਗੱਲ ਜਿਹੜਾ ਸੱਠ ਰੁਪਏ ਕਿਲੋ ਦੁੱਧ ਵਾ, ਉਹ ਪੰਜਾਹ ਰੁਪਏ ਕਿਲੋ ਦੁੱਧ ਵਾ, ਉਹ ਐਕਚੁਅਲੀ ਸਰ ਘਰਾਂ 'ਚ ਤਾਂ ਇਹੀ ਰੇਟ ਵਿਕਦਾ, ਪਰ ਜਿਹੜੇ ਡੇਅਰੀ ਪਲਾਂਟ ਵਾਲੇ ਨੇ ਦੁੱਧ ਖਰੀਦਣਾ, ਚਾਹੇ ਕਿ ਅਮੂਲ ਨੇ ਖਰੀਦਣਾ, ਚਾਹੇ ਵੇਰਕੇ ਨੇ ਖਰੀਦਣਾ, ਉਹਨਾਂ ਨੇ ਦੁੱਧ ਦੀ ਕੀਮਤ ਫੈਂਟ ਵੇਖ ਕੇ ਫਿਰ ਹੀ ਦੇਣੀ ਆ। ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ, ਇੱਕ ਹੁੰਦਾ ਉਹਦੇ ਵਿੱਚ ਪ੍ਰੋਟੀਨ, ਇੱਕ ਹੁੰਦਾ ਘਿਓ। ਹੁਣ ਜਿਹੜਾ ਸੱਤ ਜ਼ੀਰੋ ਫੈਂਟ ਦਾ ਦੁੱਧ ਹੈ, ਉਹਦਾ ਤਾਂ ਸਾਰਾ ਪਨੀਰ ਬਣਾਉਣਾ ਨਹੀਂ ਕਿਸੇ ਨੇ। ਉਹਦੇ ਵਿੱਚੋਂ ਆਪਾਂ ਕਰੀਮ ਕੱਢਣੀ ਆ, ਫਿਰ ਆਪਣਾ ਘਿਓ ਬਣਨਾ। ਉਹਦੇ ਵਿੱਚੋਂ ਕਰੀਮ ਸਾਰੀ ਕੱਢਣੀ ਆ ਜਾਂ ਇਹ ਕੱਢਣੀ ਆ ਅੱਧੀ, ਉਹ ਪੈਰਾਮੀਟਰ ਦੇ ਹਿਸਾਬ ਨਾਲ ਜੋ ਆਪਾਂ ਪਨੀਰ ਦੀ ਪੈਰਾਮੀਟਰ ਰੱਖਣੀ ਆ, ਅਸੀਂ ਉਹ ਤਰੀਕੇ ਨਾਲ ਆਪਾਂ ਪਨੀਰ ਬਣਾਉਂਦੇ ਆ। ਪਨੀਰ ਬਣਦਾ ਸਰ ਜੀ ਦੋ ਤਰ੍ਹਾਂ ਦਾ, ਉਹ ਮੈਂ ਤੁਹਾਨੂੰ ਜਾਗਰੂਕ ਕਰਨਾ ਕਿੱਦਾਂ ਬਣਦਾ। ਜਿਹੜਾ ਦੁੱਧ ਸੱਤ ਫੈਂਟ ਦਾ ਜਾਂ ਅੱਠ ਫੈਂਟ ਦਾ ਵਾ ਸਰ, ਉਹਦੀ ਕਰੀਮ ਕੱਢ ਕੇ ਉਹਦੀ ਤਿੰਨ ਫੈਂਟ ਚਾਹੇ ਉਹਦੀ ਢਾਈ ਫੈਂਟ ਦਾ ਦੁੱਧ ਕਰਕੇ ਇੱਕ ਹਜ਼ਾਰ ਕਿੱਲੋ ਜਾਂ ਜਿੰਨਾ ਵੀ ਦੁੱਧ ਆਉਂਦਾ ਪਲਾਂਟ ਦੇ ਵਿੱਚ, ਜਿੱਦਾਂ ਜਿੱਦਾਂ ਕਿਸੇ ਦੀ ਸੇਲ ਆ ਪਨੀਰ ਦੀ ਚਾਹੇ ਦਹੀਂ ਦੀ ਜਾਂ ਕਿੱਦਾਂ ਵੀ ਸੇਲ ਆ, ਉਹ ਤਰੀਕੇ ਨਾਲ ਆਪਾਂ ਦੁੱਧ ਮਤਲਬ ਕਿ ਪੈਰਾਮੀਟਰ ਬਣਾ ਕੇ ਉਹਨੂੰ ਫੈਨ ਲਗਾ ਕੇ ਉਹਦੀ ਗ੍ਰੈਵਿਟੀ ਚੈੱਕ ਕਰਕੇ ਉਹਦਾ ਫਿਰ ਆਪਾਂ ਪੈਸਚਰਾਈਜ਼ਰ ਦੇ ਨਾਲ ਦੁੱਧ ਨੂੰ ਗਰਮ ਕਰਨੇ ਆ। ਉਹਦੇ ਵਿੱਚ ਜਿਹੜੇ ਬੈਕਟੀਰੀਆ ਸਰ ਹੁੰਦੇ ਆ, ਉਹ ਖਤਮ ਹੋ ਜਾਂਦੇ ਆ। ਪਨੀਰ ਦੇ ਜਿਹੜੇ ਬੈਕਟੀਰੀਆ ਨੇ ਉਹ ਸਾਰੇ ਖਤਮ ਹੋ ਜਾਂਦੇ ਆ ਦੁੱਧ ਦੇ, ਤੇ ਉਹ ਆਪਾਂ ਫਿਰ ਉਹਦਾ ਪਨੀਰ ਤਿਆਰ ਕਰਨੇ ਆ। ਇੱਕ ਪਨੀਰ ਬਣਦਾ ਢਾਈ ਫੈਂਟ ਦਾ, ਇੱਕ ਬਣਦਾ ਪੰਜ ਫੈਂਟ ਦਾ।
ਤੁਸੀਂ ਕਿਹੜਾ ਬਣਾਉਂਦੇ ਹੋ?
ਅਸੀਂ ਸਰ ਦੋਨੋਂ ਸਾਨੂੰ ਬਣਾਉਣੇ ਪੈਂਦੇ ਨੇ।
ਜਿਹੜੇ ਆਰੋਪ ਲਾਏ ਵੀ ਨਕਲੀ ਪਨੀਰ ਆ, ਤੁਹਾਨੂੰ ਕੀ ਰੋਸ਼ ਹੈਗਾ?
ਸਰ, ਮੇਰੇ ਤੇ ਜਿੰਨਾ ਚਿਰ ਰਿਪੋਰਟ ਨਹੀਂ ਆਉਂਦੀ, ਓਨਾ ਚਿਰ ਤੇ ਮੈਨੂੰ ਨਕਲੀ ਕਹਿਣ ਦਾ ਇਹਨਾਂ ਨੂੰ ਹੱਕਦਾਰ ਨਹੀਂ ਬਣਦਾ। ਪਹਿਲਾਂ ਉਹਦੀ ਰਿਪੋਰਟ ਦੇਖ ਲੈਣ ਤੇ ਫਿਰ ਉਹਨੂੰ ਮੇਰੇ ਤੇ ਕੋਈ ਇਲਜ਼ਾਮ, ਜੇ ਕੋਈ ਕਾਰਵਾਈ ਬਣਦੀ ਮੇਰੇ ਤੇ ਕਰ ਵੀ ਦੇਣ।
ਜਿਹੜਾ ਉਹਨਾਂ ਕਿਹਾ ਪਨੀਰ ਤੁਹਾਡਾ, ਤੁਹਾਨੂੰ ਲੱਗਦਾ ਤੁਹਾਡਾ ਪਨੀਰ ਸਹੀ ਸੀ, ਜਿਹੜੀ ਬਰਫ਼ ਯੂਜ਼ ਕਰਦੀ ਉਹਨਾਂ ਗੱਲ ਕਹੀ ਹੈ, ਤੁਹਾਨੂੰ ਲੱਗਦਾ?
ਸਰ ਦੇਖੋ, ਮੈਂ ਬਰਫ਼ ਬਾਹਰੋਂ ਤੇ ਖਰੀਦਦਾ ਨਹੀਂ। ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਵਾਲਾ ਮੈਨੂੰ ਸਰਟੀਫਿਕੇਟ ਦਿੱਤਾ, ਮੈਂ ਸਰ ਉਹਦੀ ਪਹਿਲਾਂ ਪਾਣੀ ਦੀ ਟੈਸਟਿੰਗ ਕਰਾਈ ਆਪਣੇ ਪਲਾਂਟ ਦੀ। ਫਿਰ ਸਰ ਜਦੋਂ ਮੈਂ ਬਰਫ਼ ਜਮਾਨਾ ਵਾ, ਮੈਂ ਪੈਸਚਰਾਈਜ਼ਡ ਪਾਣੀ ਨੂੰ ਕਰ ਲੈਂਦਾ।
ਪੈਸਚਰਾਈਜ਼ ਕਰਕੇ ਮੈਂ ਉਹਦੀ ਬਰਫ਼ ਜਮਾਨਾ ਤੇ ਫਿਰ ਮੈਂ ਪਨੀਰ ਨੂੰ ਲਾਨਾ। ਆਪਾਂ ਢਾਈ ਤਿੰਨ ਫੈਂਟ ਦਾ ਦੁੱਧ ਜਿਹੜਾ ਖਰੀਦਦੇ ਆ ਨਾ, ਅਸੀਂ ਉਹਦਾ ਉਹਦਾ ਵੀ ਪਨੀਰ ਬਣਾਉਂਦੇ ਹਾਂ ਸਰ, ਉਹ 'ਚ ਕੋਈ ਪਾਪ ਨਹੀਂ ਹੈਗਾ। ਜੇ ਉਹਦਾ ਕੋਈ ਪਾਪ ਆ ਤਾਂ ਅਸੀਂ ਬਾਰ-ਬਾਰ ਕਰਾਂਗੇ ਢਾਈ ਫੈਂਟ ਦਾ। ਜੇ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ, ਜੇ ਕੋਈ ਮੇਰੇ ਪਨੀਰ ਦੇ ਵਿੱਚੋਂ ਕੋਈ ਰਿਫਾਈਨਡ, ਕੋਈ ਪਾਮ ਆਇਲ, ਕੋਈ ਇੱਦਾਂ ਦੀ ਗਲਤ ਚੀਜ਼ ਨਿਕਲਦੀ ਆ, ਮੈਨੂੰ ਚੌਂਕ 'ਚ ਖਿਲਾਰ ਕੇ ਸਰ ਗੋਲੀ ਮਾਰ ਦਿਓ, ਮੈਨੂੰ ਕਬੂਲ ਆ। ਮੈਂ ਆਪਣੇ ਬਿਆਨ ਆਪ ਦੇ ਰਿਹਾ।